ਮੈਂ ਬੜਾ ਸ਼ਾਰਟ ਟੈਂਪਰ ਰਿਹਾ।
ਅੱਛਾ।
ਨਿੱਕੀ ਨਿੱਕੀ ਗੱਲ ਤੇ ਖਿਝਣ ਵਾਲਾ ਬੰਦਾ ਰਿਹਾ ਮੈਂ। ਇਹ ਸਟੈਪ ਬਾਈ ਸਟੈਪ ਬੰਦਾ ਸਿੱਖਦਾ।
ਇਸੇ ਫੀਲਡ ਦੇ ਵਿੱਚ ਸੀਗੇ ਉਦੋਂ ਵੀ ਜਦੋਂ ਸ਼ਾਰਟ ਟੈਂਪਰਡ ਹੁੰਦੇ ਸੀ ਕਿ ਪੁਰਾਣੀਆਂ ਗੱਲਾਂ?
ਹਾਂ, ਨਹੀਂ, ਕਲਾ ਦੇਖੋ, ਫੀਲਡ ਤਾਂ ਬਾਅਦ ਦੇ ਵਿੱਚ ਆਇਆ ਕਿ ਚੁਣਿਆ ਕਿ ਆਹ ਮੇਰੇ ਪ੍ਰੋਫੈਸ਼ਨਲ ਲਾਈਨ ਹੈ, ਪਰ ਕਲਾਕਾਰ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਮੈਂ BA 1 ਦੇ ਵਿੱਚ ਕਿ ਮੈਂ ਕਲਾਕਾਰ ਦੇ ਵੱਲ ਜਾ ਰਿਹਾ, ਕਿ ਮੇਰੇ ਅੰਦਰ, ਹਾਂ, ਖਿਝਦਾ ਸੀ ਕਈ ਗੱਲਾਂ 'ਤੇ।
ਹਾਂ। ਹੂੰ। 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 ਸ਼ਾਰਟ ਟੈਂਪਰਡ ਸੀਗੇ ਉਦੋਂ? ਹੂੰ।
ਦੇਖੋ, ਬੰਦੇ ਨੂੰ ਹੌਲੀ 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 ਸਟੈਪ ਬਾਈ ਸਟੈਪ ਤੁਸੀਂ ਸਿੱਖਦੇ ਹੋ। ਫਿਰ ਇੱਕ ਥਾਂ 'ਤੇ ਤੁਹਾਨੂੰ ਆਉਣ ਲੱਗ ਜਾਂਦਾ ਜਦੋਂ ਤੁਹਾਨੂੰ ਲੱਗਦਾ ਕਿ ਮੈਨੂੰ ਸਮਝ ਆ ਗਈ, ਕਿਤਾਬਾਂ ਪੜ੍ਹ ਲਈਆਂ, ਤਾਂ MA 'ਚ ਆ ਕੇ ਤੁਹਾਨੂੰ ਇਹ ਹੋਣ ਲੱਗ ਜਾਂਦਾ, ਯਾਰ ਮੈਨੂੰ ਤਾਂ ਪਤਾ ਹੈ, ਹੈ ਨਾ।
ਹੂੰ। ਹੂੰ।
ਫਿਰ ਤੁਹਾਨੂੰ ਲੱਗਦਾ ਤੂੰ ਕਿਉਂ ਨਹੀਂ ਪੜ੍ਹਦਾ।
ਹੂੰ।
ਤੁਸੀਂ ਰੌਲੇ ਜ਼ਿੰਦਗੀ 'ਚ ਨੇ ਜਦੋਂ ਤੁਸੀਂ ਕਿਸੇ ਨੂੰ ਆਪਣੇ ਵਰਗਾ ਬਣਾਉਣ ਦਾ ਯਤਨ ਕਰਦੇ ਹੋ ਨਾ, ਸਭ ਤੋਂ ਵੱਡਾ ਰੌਲਾ, ਸਭ ਤੋਂ ਵੱਡਾ ਕਲੇਸ਼ ਉਹ ਹੈ।
ਯਤਨ ਕਰਦੇ ਹਾਂ।
ਦੋਸਤੀਆਂ ਦੇ ਵਿੱਚ ਫਰਕ ਉਦੋਂ ਪੈਂਦਾ ਜਦੋਂ ਤੁਸੀਂ ਆਪਣੇ ਦੋਸਤ ਨੂੰ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ, ਜਦੋਂ ਤੁਸੀਂ ਵਾਈਫ ਨੂੰ ਜਾਂ ਹਸਬੈਂਡ ਨੂੰ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਮਾਪੇ ਬੱਚੇ ਨੂੰ ਜਮਾਂ ਹੀ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ।
ਹੂੰ। ਹੂੰ। ਹੂੰ, ਹੈ ਇਹ ਚੀਜ਼।
ਇੱਥੇ ਗੜਬੜ ਹੈ। ਹਰੇਕ ਬੰਦਾ, ਤੁਸੀਂ ਆਪਣੇ ਨੈਣ ਨਕਸ਼, ਆਪਣਾ ਦਿਮਾਗ ਲੈ ਕੇ ਪੈਦਾ ਹੋਏ ਹੋ। ਅਸੀਂ ਜਿਹਦੇ ਨਾਲ ਲਾਵਾਂ ਲਈਆਂ ਨੇ, ਜਿਹਦੀ ਕੁੱਖ ਦੇ ਵਿੱਚੋਂ ਆਏ ਹਾਂ, ਅਸੀਂ ਤਿੰਨ ਭੈਣ ਭਾਈ ਹਾਂ, ਇੱਕੋ ਮਾਂ ਦੇ ਕੁੱਖ ਚੋਂ ਪੈਦਾ ਹੋਏ ਹਾਂ, ਪਰ ਸਾਡੇ ਸੁਭਾਅ, ਸਾਡੀ ਸੋਚਣੀ, ਸਾਡੀ ਅਪਰੋਚ ਅਲੱਗ-ਅਲੱਗ ਹੈ।
ਅੱਡ ਅੱਡ ਸਭ ਦੇ ਸੁਭਾਅ, ਸੋਚ। ਹੂੰ।
ਮੇਰੇ ਮਾਂ-ਬਾਪ ਦੀ ਦੋਨਾਂ ਦੀ ਸੋਚ ਦੇ ਵਿੱਚ ਬਹੁਤ ਫਰਕ।
ਹੂੰ।
ਸੋ ਜਦੋਂ ਅਸੀਂ ਬਰਾਬਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਬਰਾਬਰ ਬਣਾਉਣ ਨਾਲੋਂ ਜ਼ਰੂਰੀ ਹੈ ਮੈਨੇਜਮੈਂਟ।
ਹੂੰ। ਹੂੰ।
ਉਸ ਰਿਸ਼ਤੇ ਨੂੰ ਮੈਨੇਜ ਕਿਵੇਂ ਕਰਦੇ ਹਾਂ।
ਮੈਨੇਜ ਕਿਵੇਂ ਕਰਨਾ, ਬਹੁਤ ਖੂਬਸੂਰਤ ਵਰਡ ਆ, ਮੈਨੇਜ ਕਿਵੇਂ, ਚੀਜ਼ਾਂ ਨੂੰ ਮੈਨੇਜ ਕਿਵੇਂ ਕਰਨਾ।
ਹਾਂ, ਇਕੱਲੀ ਬਿਜ਼ਨਸ ਦੇ ਵਿੱਚ ਮੈਨੇਜਮੈਂਟ ਨਹੀਂ, ਰਿਸ਼ਤਿਆਂ ਦੇ ਵਿੱਚ ਕਿਵੇਂ ਮੈਨੇਜਮੈਂਟ ਕਰਦੇ।
ਹਾਂ।
ਮੈਂ ਬੜਾ ਸ਼ਾਰਟ ਟੈਂਪਰ ਰਿਹਾ, ਹੈ ਨਾ, ਨਿੱਕੀ ਨਿੱਕੀ ਗੱਲ 'ਤੇ ਖਿਝਣ ਵਾਲਾ ਬੰਦਾ ਰਿਹਾ ਮੈਂ।
ਅੱਛਾ।
ਇਹ ਸਟੈਪ ਬਾਈ ਸਟੈਪ ਬੰਦਾ ਸਿੱਖਦਾ।
ਇਸੇ ਫੀਲਡ ਦੇ ਵਿੱਚ ਸੀਗੇ ਉਦੋਂ ਵੀ ਜਦੋਂ ਸ਼ਾਰਟ ਟੈਂਪਰਡ ਹੁੰਦੇ ਸੀ ਕਿ ਪੁਰਾਣੀਆਂ ਗੱਲਾਂ?
ਹਾਂ, ਨਹੀਂ, ਕਲਾ ਦੇਖੋ, ਫੀਲਡ ਤਾਂ ਬਾਅਦ ਦੇ ਵਿੱਚ ਆਇਆ ਕਿ ਚੁਣਿਆ ਕਿ ਆਹ ਮੇਰੇ ਪ੍ਰੋਫੈਸ਼ਨਲ ਲਾਈਨ ਹੈ, ਪਰ ਕਲਾਕਾਰ ਤਾਂ ਮੈਨੂੰ ਪਤਾ ਲੱਗ ਗਿਆ ਸੀ ਕਿ ਮੈਂ BA 1 ਦੇ ਵਿੱਚ ਕਿ ਮੈਂ ਕਲਾਕਾਰ ਦੇ ਵੱਲ ਜਾ ਰਿਹਾ, ਕਿ ਮੇਰੇ ਅੰਦਰ, ਹਾਂ, ਖਿਝਦਾ ਸੀ ਕਈ ਗੱਲਾਂ 'ਤੇ।
ਹਾਂ। ਹੂੰ। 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 ਸ਼ਾਰਟ ਟੈਂਪਰਡ ਸੀਗੇ ਉਦੋਂ? ਹੂੰ।
ਦੇਖੋ, ਬੰਦੇ ਨੂੰ ਹੌਲੀ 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 ਸਟੈਪ ਬਾਈ ਸਟੈਪ ਤੁਸੀਂ ਸਿੱਖਦੇ ਹੋ। ਫਿਰ ਇੱਕ ਥਾਂ 'ਤੇ ਤੁਹਾਨੂੰ ਆਉਣ ਲੱਗ ਜਾਂਦਾ ਜਦੋਂ ਤੁਹਾਨੂੰ ਲੱਗਦਾ ਕਿ ਮੈਨੂੰ ਸਮਝ ਆ ਗਈ, ਕਿਤਾਬਾਂ ਪੜ੍ਹ ਲਈਆਂ, ਤਾਂ MA 'ਚ ਆ ਕੇ ਤੁਹਾਨੂੰ ਇਹ ਹੋਣ ਲੱਗ ਜਾਂਦਾ, ਯਾਰ ਮੈਨੂੰ ਤਾਂ ਪਤਾ ਹੈ, ਹੈ ਨਾ।
ਹੂੰ। ਹੂੰ।
ਫਿਰ ਤੁਹਾਨੂੰ ਲੱਗਦਾ ਤੂੰ ਕਿਉਂ ਨਹੀਂ ਪੜ੍ਹਦਾ।
ਹੂੰ।
ਤੁਸੀਂ ਰੌਲੇ ਜ਼ਿੰਦਗੀ 'ਚ ਨੇ ਜਦੋਂ ਤੁਸੀਂ ਕਿਸੇ ਨੂੰ ਆਪਣੇ ਵਰਗਾ ਬਣਾਉਣ ਦਾ ਯਤਨ ਕਰਦੇ ਹੋ ਨਾ, ਸਭ ਤੋਂ ਵੱਡਾ ਰੌਲਾ, ਸਭ ਤੋਂ ਵੱਡਾ ਕਲੇਸ਼ ਉਹ ਹੈ।
ਯਤਨ ਕਰਦੇ ਹਾਂ।
ਦੋਸਤੀਆਂ ਦੇ ਵਿੱਚ ਫਰਕ ਉਦੋਂ ਪੈਂਦਾ ਜਦੋਂ ਤੁਸੀਂ ਆਪਣੇ ਦੋਸਤ ਨੂੰ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ, ਜਦੋਂ ਤੁਸੀਂ ਵਾਈਫ ਨੂੰ ਜਾਂ ਹਸਬੈਂਡ ਨੂੰ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ, ਮਾਪੇ ਬੱਚੇ ਨੂੰ ਜਮਾਂ ਹੀ ਆਪਣੇ ਵਰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਨੇ।
ਹੂੰ। ਹੂੰ। ਹੂੰ, ਹੈ ਇਹ ਚੀਜ਼।
ਇੱਥੇ ਗੜਬੜ ਹੈ।
ਹੂੰ।
ਹਰੇਕ ਬੰਦਾ, ਤੁਸੀਂ ਆਪਣੇ ਨੈਣ ਨਕਸ਼, ਆਪਣਾ ਦਿਮਾਗ ਲੈ ਕੇ ਪੈਦਾ ਹੋਏ ਹੋ। ਅਸੀਂ ਜਿਹਦੇ ਨਾਲ ਲਾਵਾਂ ਲਈਆਂ ਨੇ, ਜਿਹਦੀ ਕੁੱਖ ਦੇ ਵਿੱਚੋਂ ਆਏ ਹਾਂ, ਅਸੀਂ ਤਿੰਨ ਭੈਣ ਭਾਈ ਹਾਂ, ਇੱਕੋ ਮਾਂ ਦੇ ਕੁੱਖ ਚੋਂ ਪੈਦਾ ਹੋਏ ਹਾਂ, ਪਰ ਸਾਡੇ ਸੁਭਾਅ, ਸਾਡੀ ਸੋਚਣੀ, ਸਾਡੀ ਅਪਰੋਚ ਅਲੱਗ-ਅਲੱਗ ਹੈ।
ਅੱਡ ਅੱਡ ਸਭ ਦੇ ਸੁਭਾਅ, ਸੋਚ। ਹੂੰ।
ਮੇਰੇ ਮਾਂ-ਬਾਪ ਦੀ ਦੋਨਾਂ ਦੀ ਸੋਚ ਦੇ ਵਿੱਚ ਬਹੁਤ ਫਰਕ।
ਹੂੰ।
ਸੋ ਜਦੋਂ ਅਸੀਂ ਬਰਾਬਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਬਰਾਬਰ ਬਣਾਉਣ ਨਾਲੋਂ ਜ਼ਰੂਰੀ ਹੈ ਮੈਨੇਜਮੈਂਟ।
ਹੂੰ। ਹੂੰ।
ਉਸ ਰਿਸ਼ਤੇ ਨੂੰ ਮੈਨੇਜ ਕਿਵੇਂ ਕਰਦੇ ਹਾਂ।
ਮੈਨੇਜ ਕਿਵੇਂ ਕਰਨਾ, ਬਹੁਤ ਖੂਬਸੂਰਤ ਵਰਡ ਆ, ਮੈਨੇਜ ਕਿਵੇਂ, ਚੀਜ਼ਾਂ ਨੂੰ ਮੈਨੇਜ ਕਿਵੇਂ ਕਰਨਾ।
ਹਾਂ, ਇਕੱਲੀ ਬਿਜ਼ਨਸ ਦੇ ਵਿੱਚ ਮੈਨੇਜਮੈਂਟ ਨਹੀਂ, ਰਿਸ਼ਤਿਆਂ ਦੇ ਵਿੱਚ ਕਿਵੇਂ ਮੈਨੇਜਮੈਂਟ ਕਰਦੇ।
ਹਾਂ।